ਦੇ ਪਾ ਰਹੇ ਹਾਂ ਜੀ ਚਾਰ, ਤੇ ਉੱਤੋਂ ਬੱਦਲਬਾਈ ਦਾ ਡਰ ਵੀ ਆ, ਨਾਲ ਮਿੱਤਰ ਹੋਰੀ। ਤੇ ਆਹ ਮੁੰਡਾ ਮਸ਼ੀਨ ਵਾਲਾ। ਦੇਖੋ, ਮਾੜਾ ਸਾਈਡ ਤੇ ਹੀ ਰਹੀਏ। ਬੱਦਲਾਂ ਦਾ ਵੀ ਡਰ ਹੈ, ਕਦੋਂ ਵੀ ਮੀਂਹ ਆ ਸਕਦਾ, ਪਰ ਅਰਦਾਸ ਕਰਦੇ ਆਂ ਵਾਹਿਗੁਰੂ ਅੱਗੇ, ਲੋਕਾਂ ਦਾ ਹਜੇ ਪਿਆ ਦੋ ਚਾਰ ਦਿਨਾਂ ਦਾ ਕੰਮ, ਵੀ ਹਰ ਇੱਕ ਦੀ ਸੁਣੇ, ਸੁੱਕੇ 'ਚ ਚਾਰ ਪੈ ਜੇ। ਅੱਜ ਸਾਡਾ ਪਹਿਲਾ ਐਕਸਪੀਰੀਅੰਸ ਹੈ, ਅਸੀਂ ਇਸ ਟਰੈਕਟਰ ਨਾਲ ਲਤੜ ਰਹੇ ਹਾਂ।